ਕੀ ਗੱਲ ਹੋ ਗਈ? ਕੀ ਸੋਚੀ ਜਾਂਦੇ ਹੋ?
ਮੈਂ ਤਾਂ ਇਹ ਸੋਚਦੀ ਆਂ ਵੀ ਆਪਾਂ ਬਾਪੂ ਜੀ ਨੂੰ ਕਿੰਨਾ ਗਲਤ ਸਮਝ ਬੈਠੇ ਹਨਾ, ਹੁਣ ਕੀ ਕਰੀਏ ਫਿਰ?
ਸਹੀ ਗੱਲ ਆ ਯਾਰ, ਮੇਰਾ ਤਾਂ ਆਪ ਐਂ ਜੀ ਕਰਦਾ ਮਾਫੀ ਮੰਗੀ ਚੱਲੀਏ ਬਾਪੂ ਤੋਂ ਦੁਬਾਰਾ ਦੁਬਾਰਾ। ਕਿੰਨਾ ਕੁਝ ਕਹਿਤਾ ਆਪਾਂ ਨੂੰ ਗੁੱਸੇ ਗੁੱਸੇ 'ਚ ਬਾਪੂ ਨੂੰ।
ਹੋ ਸੇਵਕ, ਕਿਹੜੀਆਂ ਮਾਫੀਆਂ ਦੀ ਗੱਲਾਂ ਕਰਦੇ ਹੋ ਪੁੱਤ? ਤੁਸੀਂ ਇਹ ਵਾਰ-ਵਾਰ ਕਹਿ ਕੇ ਮੈਨੂੰ ਸ਼ਰਮਿੰਦਾ ਨਾ ਕਰਿਆ ਕਰੋ।
ਨਹੀਂ ਬਾਪੂ ਜੀ, ਸਾਡੀ ਗਲਤੀ ਆ, ਇਹ 'ਚ ਸ਼ਰਮਿੰਦਾ ਹੋਣ ਵਾਲੀ ਕਿਹੜੀ ਗੱਲ ਆ? ਅਸੀਂ ਏਡੀ ਵੱਡੀ ਗਲਤੀ ਕੀਤੀ ਆ, ਇੱਕ ਤਾਂ ਤੁਹਾਨੂੰ ਇੰਨਾ ਬੋਲੇ, ਉੱਤੋਂ ਪਿੰਡ ਦੇ ਸਰਪੰਚ ਤੱਕ ਵੀ ਗੱਲ ਪਹੁੰਚ ਗਈ, ਉੱਤੋਂ ਆਹ ਕੁੜੀ ਨੂੰ ਬਿਨ ਵਜ੍ਹਾ ਤੋਂ ਇਹਨੂੰ ਵੀ ਬਦਨਾਮੀ ਮਿਲੀ।
ਹੋ ਪੁੱਤ, ਤੁਸੀਂ ਨੇ ਕਿਹੜਾ ਜਾਣਬੁੱਝ ਕੇ ਕੀਤਾ? ਤੁਹਾਨੂੰ ਕਿਹੜਾ ਪਤਾ ਸੀਗਾ? ਜਦੋਂ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਨੇ ਮਾਫੀ ਮੰਗ ਲਈ ਪੁੱਤ। ਜਦੋਂ ਤੁਹਾਨੂੰ ਪਤਾ ਨਹੀਂ ਸੀਗਾ, ਉਹ ਪੁੱਤ ਮੈਂ ਤੁਹਾਡਾ ਗੁਨਾਹਗਾਰ ਸੀਗਾ। ਹੁਣ ਪਤਾ ਲੱਗ ਗਿਆ, ਸਾਰਾ ਠੀਕ ਹੋ ਗਿਆ, ਦੁਬਾਰਾ ਖੁਸ਼ੀਆਂ ਖੇੜੇ ਆ ਗਏ ਘਰ 'ਚ। ਕਿਉਂ ਘਬਰਾਉਂਦੇ ਹੋ ਤੁਸੀਂ? ਤੇ ਹੁਣ ਐਂ ਦੱਸੋ ਵੀ ਕੀ ਪਲਾਨ ਅੱਗੇ, ਕੀ ਕਰਨ ਲੱਗੇ ਹੋ ਤੁਸੀਂ ਹੁਣ?
ਬਾਪੂ ਜੀ, ਮੈਂ ਤਾਂ ਇਹ ਸੋਚਦੀ ਆ ਵੀ ਹੁਣ ਮੈਂ ਇੱਥੇ ਹੀ ਰਹੂੰਗੀ ਤੁਹਾਡੇ ਕੋਲ, ਇੱਥੇ ਹੀ ਨੌਕਰੀ ਕਰੂੰਗੀ ਮੈਂ, ਇਹੀ ਜਾਣਗੇ ਬਾਹਰ ਤਾਂ।
ਫਿਰ ਤੁਹਾਡੀ ਨੌਕਰੀ ਦਾ ਕੀ ਬਣੂਗਾ? ਤੁਹਾਨੂੰ ਤਾਂ ਵਧੀਆ ਮਹੀਨੇ ਦੀ ਤਨਖਾਹ ਮਿਲਦੀ ਆ, ਤੁਸੀਂ ਆਪ ਦਾ ਨੁਕਸਾਨ ਕਿਉਂ ਕਰਦੇ ਹੋ?
ਲੈ, ਅਸੀਂ ਕਿਹੜਾ ਦੋਨਾਂ ਨੇ ਨੌਕਰੀ ਛੱਡਣੀ ਆ, ਇਹ ਤਾਂ ਕਰਨਗੇ ਹੀ। ਨਾਲੇ ਮੈਨੂੰ ਕੀ ਲੋੜ ਆ, ਪਹਿਲਾਂ ਵੀ ਤਾਂ ਇਹੀ ਇਕੱਲੇ ਨੌਕਰੀ ਤੇ ਜਾਂਦੇ ਸੀਗੇ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਤੁਸੀਂ ਨੌਕਰੀ ਛੱਡਣੀ ਕਿਉਂ ਆ?
ਮੈਂ ਹੁਣ ਨਾ ਪੱਕਾ ਮਨ ਬਣਾ ਲਿਆ ਕਿ ਹੁਣ ਮੈਂ ਬਾਪੂ ਜੀ ਦੀ ਬਸ ਸੇਵਾ ਕਰਨੀ ਆ। ਮੈਨੂੰ ਵੀ ਪਤਾ ਮੈਥੋਂ ਬਹੁਤ ਗਲਤੀਆਂ ਹੋਈਆਂ ਨੇ, ਉੱਚਾ ਨੀਵਾਂ ਬੋਲਦੀ ਹੋ ਰਹੀ ਆ ਮੈਂ ਬਾਪੂ ਜੀ ਨੂੰ, ਹੁਣ ਨਹੀਂ, ਹਨਾ ਜੀ?
ਬਾਕੀ ਬਾਪੂ ਜੀ, ਅਸੀਂ ਬਹੁਤ ਸੋਚ ਸਮਝ ਕੇ ਫੈਸਲਾ ਲਿਆ। ਸਾਡਾ ਤੁਹਾਡੇ ਕੋਲ ਰਹਿਣਾ ਵੀ ਬਹੁਤ ਜ਼ਰੂਰੀ ਹੈ।
ਹੂੰ।
ਇਸ ਕਰਕੇ ਬਸ ਹੁਣ ਇਹ ਘਰ ਸਾਂਭੂ, ਤੁਹਾਡੀ ਸੇਵਾ ਕਰੂ ਅਤੇ ਮੈਂ ਅੱਗੇ ਆਪਦਾ ਕੰਮ 'ਤੇ ਰਹੂੰਗਾ।
ਬਾਕੀ ਦੇਖ ਲਓ ਪੁੱਤ, ਇੱਥੇ ਰਹਿਣਾ ਤੁਹਾਡਾ ਘਰ ਆਗਾ, ਬਾਕੀ ਜੇ ਜੌਬ ਤੇ ਜਾਣਾ ਉਹ ਦੇਖ ਲਓ ਤੁਸੀਂ, ਹੁਣ ਤੁਹਾਡੀ ਮਰਜ਼ੀ ਹੈ ਪੁੱਤ। ਸਾਨੂੰ ਤਾਂ ਮੈਨੂੰ ਤਾਂ ਦੋਨੇ ਪਾਸੇ ਖੁਸ਼ੀ ਹੈ।
ਚਲੋ ਛੱਡੋ ਹੁਣ ਇਹਨਾਂ ਗੱਲਾਂ ਨੂੰ, ਹੁਣ ਨਾ ਮੈਂ ਕਿਤੇ ਨੌਕਰੀ ਕਰਨ ਜਾਣਾ ਹੈ, ਤੇ ਹੁਣ ਜਾਣਗੇ ਸਿਰਫ ਇਹ, ਤੇ ਮੈਂ ਬਾਪੂ ਜੀ ਹੁਣ ਚਾਹ ਬਣਾ ਕੇ ਲੈ ਕੇ ਆਉਣੀ ਆ।
ਠੀਕ ਹੈ ਪੁੱਤ, ਬਣਾ ਲਓ ਵਧੀਆ ਚਾਹ। ਕਮਲ।
ਹਾਂਜੀ।
ਉਹ ਮੇਰੀ ਦਵਾਈ ਕਿੱਥੇ ਰੱਖੀ ਪਈ ਆ?
ਦਵਾਈ ਤਾਂ ਤੁਹਾਡੇ ਸਾਹਮਣੇ ਉਹ ਦਰਾਜ਼ 'ਚ ਹੀ ਪਈ ਆ। ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣਿਓ।
ਅੱਛਾ ਅੱਛਾ, ਹਾਂ ਦੱਸੋ, ਜਲਦੀ ਜਲਦੀ ਬੋਲੋ।
ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਤੁਸੀਂ ਆਪਦਾ ਤਾਂ ਸੋਚੀ ਜਾਂਦੇ ਹੋ, ਪਰ ਇਹਦੇ ਵਿੱਚ ਨਾ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਊਗਾ।
ਉਹ ਕੁਛ ਨਹੀਂ ਨੁਕਸਾਨ ਹੁੰਦਾ।
ਤੁਸੀਂ ਬਹੁਤ ਸਵਾਰਥੀ ਬਣ ਰਹੇ ਹੋ। ਗੱਲ ਸਿਰਫ ਇੱਥੇ ਰੋਟੀ ਪਕਾਉਣ ਦੀ ਆ, ਰੋਟੀ ਮੈਂ ਬਣਾ ਦਿਆ ਕਰੂੰਗੀ। ਨਹੀਂ ਇਕੱਲੀ ਰੋਟੀ ਪਿੱਛੇ ਉਹ ਇੱਥੇ ਰਹਿਣ ਪਿੱਛੇ ਆਪਣੀ ਨੌਕਰੀ ਵੀ ਛੱਡੂਗੀ।
ਉਹ ਕਮਲ, ਇਹ ਕਿਹੜੇ ਸਵਾਰਥ ਵਾਲੀ ਗੱਲ ਹੈ? ਸਗੋਂ ਵਧੀਆ, ਆਪਣੇ ਕੋਲੇ ਰਹਿਣਗੇ, ਆਪਾਂ ਇਕੱਠੇ ਰਵਾਂਗੇ ਸਾਰੇ।
ਉਹ ਤਾਂ ਤੁਹਾਡੀ ਗੱਲ ਮੈਂ ਸਮਝਦੀ ਆ, ਇੱਥੇ ਰਹਿ ਪੈਣਗੇ, ਕੋਈ ਚੱਕਰ ਨਹੀਂ, ਪਰ ਇਹ ਵੀ ਤਾਂ ਦੇਖੋ ਉਹਨਾਂ ਦਾ ਨੁਕਸਾਨ ਕਿੰਨਾ ਹੋ ਰਿਹਾ। ਕਿਤੇ ਤਾਂ ਉਹ ਦੋਨੇ ਜੀ ਕਮਾਉਂਦੇ ਸੀ, ਵਧੀਆ ਮਹੀਨੇ ਦੀ ਤਨਖਾਹ ਆ ਜਾਂਦੀ ਸੀ। ਹੁਣ ਉਹ ਜੀਤਾ ਕਹਿੰਦੀ ਮੈਂ ਆਪਣੀ ਨੌਕਰੀ ਛੱਡੂੰਗੀ ਸਿਰਫ ਇੱਥੇ ਰਹਿਣ ਕਰਕੇ। ਤੁਸੀਂ ਗੱਲ ਮੇਰੀ ਮੰਨੋ, ਉਹਨਾਂ ਨਾਲ ਇੱਕ ਵਾਰ ਗੱਲ ਕਰੋ ਵੀ ਉਹ ਆਪਣੀ ਜਾ ਕੇ ਨੌਕਰੀ ਕੰਟੀਨਿਊ ਕਰਨ।
ਚੱਲ ਫਿਰ ਐਂ ਕਰੂੰਗਾ, ਸਵੇਰੇ ਗੱਲ ਕਰ ਲਊ ਉਹਨਾਂ ਨਾਲ।
ਹਾਂ, ਤੁਸੀਂ ਸਵੇਰੇ ਉਹਨਾਂ ਨਾਲ ਪੱਕਾ ਗੱਲ ਕਰ ਲਿਓ।
ਹਾਂ ਠੀਕ ਹੈ ਨਾ, ਕਰ ਲੈ ਫਿਰ ਆਰਾਮ ਤੂੰ।
ਠੀਕ ਹੈ। ਹਾਏ ਰੱਬਾ, ਇੱਥੇ ਤਾਂ ਸਾਰੀ ਗੇਮ ਹੀ ਉਲਟ ਪੈਂਦੀ ਜਾਂਦੀ ਹੈ। ਜੇ ਇਹ ਦੋਨੇ ਜਣੇ ਇੱਥੇ ਰਹਿ ਗਏ, ਫਿਰ ਮੈਂ ਆਪਣੇ ਪਲਾਨ ਨੂੰ ਕਿਵੇਂ ਅੰਜਾਮ ਦਊਂਗੀ? ਕੁਛ ਤਾਂ ਕਰਨਾ ਪੈਣਾ, ਕੁਝ ਨਾ ਕੁਝ ਕਰਕੇ ਨਾ ਇਹਨਾਂ ਨੂੰ ਇੱਥੋਂ ਭੇਜਣਾ ਹੀ ਪਊਗਾ, ਫੇਰ ਹੀ ਮੇਰਾ ਕੰਮ ਲੋਟ ਆਉਣਾ ਹੈ।
ਚਲੋ ਆਹ ਵਧੀਆ, ਥੋੜੇ ਸਮੇਂ ਤੱਕ ਅੰਗੂਰ ਵੀ ਹਰੇ ਹੋ ਜਾਣਗੇ।
ਜੀਤਾ।
ਹਾਂ ਬਾਪੂ ਜੀ।
ਉਹ ਪੁੱਤ, ਮੈਂ ਉਧਰ ਦੇਖ ਰਿਹਾ ਸੀਗਾ ਤੇ ਸੇਵਕ ਕਿੱਥੇ ਗਿਆਗਾ?
ਉਹ ਕਿਤੇ ਕੰਮ ਗਏ ਨੇ।
ਅੱਛਾ, ਅ, ਇੰਨੇ ਜਲਦੀ ਜਲਦੀ?
ਹਮ, ਕਿਉਂ? ਹਾਂ, ਕਿਸੇ ਨੂੰ ਬੁਲਾਇਆ ਸੀ ਉਹਨਾਂ ਨੇ ਤਾਂ ਕਰਕੇ।
ਅੱਛਾ। ਉਹ ਪੁੱਤ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਸੇਵਕ ਦਾ ਆਉਣਾ ਜਾਣਾ ਕਿੰਨਾ ਔਖਾ ਨਾ, ਤੇ ਤੁਸੀਂ ਕਿਤੇ ਨੇੜੇ ਜੌਬ ਲੱਭ ਲੈਂਦੇ, ਨਾਲੇ ਤੁਸੀਂ ਇੱਥੇ ਰਹਿੰਦੇ ਪੁੱਤ, ਮੌਜਾਂ ਨਾਲ ਇੱਥੋਂ ਜਾਇਆ ਕਰਦੇ ਹਨਾ।
ਹੂੰ। ਬਾਪੂ ਜੀ,
ਟਾਈਮ ਨਾਲ ਬੰਦਾ ਘਰੇ ਆ ਜੇ, ਟਾਈਮ ਨਾਲ ਵਗ ਜੇ, ਕਿੰਨਾ ਔਖਾ ਪੁੱਤ, ਹੁਣ ਸੋਚ ਕੇ ਦੇਖ ਤੂੰ।
ਬਾਪੂ ਜੀ, ਤੁਸੀਂ ਕਿਉਂ ਵਾਰ-ਵਾਰ ਸ਼ਰਮਿੰਦਾ ਕਰਦੇ ਹੋ? ਤੁਸੀਂ ਇੱਕ ਵਾਰੀ ਮਾਫੀ ਮੰਗ ਤਾਂ ਲਈ।
ਉਹ ਪੁੱਤ, ਮੈਂ ਸ਼ਰਮਿੰਦੇ ਵਾਲੀ ਕੋਈ ਗੱਲ ਨਹੀਂ ਕਰਦਾ, ਮੈਂ ਤਾਂ ਵੈਸੇ ਗੱਲ ਕੀਤੀ ਹੈਗੀ।
ਬਾਪੂ ਜੀ, ਮੈਨੂੰ ਤਾਂ ਇਸੇ ਗੱਲ ਦਾ ਹੀ ਬਾਹਲਾ ਦੁੱਖ ਆ, ਸਾਡੇ ਮਗਰੋਂ ਪਤਾ ਨਹੀਂ ਲੋਕਾਂ ਨੇ ਤੁਹਾਨੂੰ ਕਿਹੋ ਕਿਹੋ ਜਿਹੀਆਂ ਗੱਲਾਂ ਸੁਣਾਈਆਂ ਹੋਣਗੀਆਂ, ਪਤਾ ਨਹੀਂ ਤੁਹਾਨੂੰ ਕੀ ਕੀ ਸੁਣਨਾ ਪਿਆ ਹੋਊਗਾ। ਤੇ ਜੇ ਕਿਤੇ ਇਹ ਸੱਚਾਈ ਦਾ ਸਾਨੂੰ ਪਹਿਲਾਂ ਪਤਾ ਹੁੰਦਾ ਨਾ, ਅਸੀਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੰਦੇ। ਪਰ ਹੁਣ ਮੈਨੂੰ ਇਹ ਆ ਕਿ ਅਸੀਂ ਨਹੀਂ ਕਿਤੇ ਵੀ ਜਾਣਾ, ਬਸ ਅਸੀਂ ਇੱਥੇ ਹੀ ਰਹਿਣਾ ਹੁਣ ਤੁਹਾਡੇ ਕੋਲ। ਕੋਈ ਨਹੀਂ, ਇਹ ਜਾਣਗੇ ਆਪੇ ਅਪ ਡਾਊਨ ਕਰ ਲਿਆ ਕਰਨਗੇ।
ਉਹ ਪੁੱਤ, ਇਹ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਮੇਰੇ ਕੋਲੇ ਰਵੋਗੇ, ਸਾਰੇ ਰਲ ਮਿਲ ਕੇ ਰਵਾਂਗੇ ਪੁੱਤ। ਮੈਂ ਤਾਂ ਇਹ ਸੋਚ ਰਿਹਾ ਸੀਗਾ, ਖੌਰੇ ਕਮਲ ਕਿੰਨੇ ਕਰਮਾਂ ਵਾਲੀ ਕੁੜੀ ਆ, ਜਿਹਦੇ ਕਰਕੇ ਸਾਰਾ ਪਰਿਵਾਰ ਦੁਬਾਰਾ ਫਿਰ ਇਕੱਠਾ ਹੋ ਗਿਆ। ਚਲੋ ਠੀਕ ਹੈ ਪੁੱਤ, ਮੈਂ ਵੀ ਖੇਤ ਗੇੜਾ ਮਾਰਿਆ ਵਾਂ, ਠੀਕ ਹੈ? ਤੁਸੀਂ ਰੋਟੀ ਟੁੱਕ ਦਾ ਕਰ ਲਓ।
ਠੀਕ ਹੈ।
ਕਰ ਲਈ ਤੁਸੀਂ ਗੱਲ ਉਹਨਾਂ ਨਾਲ, ਕੀ ਕਹਿੰਦੇ?
ਹਾਂ, ਮੈਂ ਜੀਤਾ ਨੂੰ ਮਿਲ ਕੇ ਆਇਆ।
ਅੱਛਾ, ਕੀ ਕਹਿੰਦੀ ਫਿਰ?
ਮੈਂ ਕੀਤੀ ਸੀ ਉਹਦੇ ਨਾਲ ਗੱਲ, ਪਰ ਬਹੁਤ ਖੁਸ਼ੀ ਦੀ ਗੱਲ ਹੈ। ਪਤਾ ਕੀ ਕਹਿੰਦੇ? ਕਹਿੰਦੇ ਅਸੀਂ ਤਾਂ ਇੱਥੇ ਹੀ ਰਵਾਂਗੇ। ਕਹਿੰਦੇ ਵੀ ਬਾਹਰ ਬਹੁਤ ਤੁਰ ਫਿਰ ਲਏ, ਵੀ ਹੁਣ ਤਾਂ ਡੈਡੀ ਤੇਰੀ ਸੇਵਾ ਕਰਾਂਗੇ ਇੱਥੇ ਰਹਿ ਕੇ। ਪਰ ਇੱਕ ਗੱਲ ਹੈ ਮੈਨੂੰ ਕਮਲ, ਤੂੰ ਬਹੁਤ ਭਾਗਾਂ ਵਾਲੀ ਹੈ। ਦਿਲਾ ਤੇਰੇ ਕਰਕੇ ਸਾਡੇ ਘਰ ਵਿੱਚ ਦੁਬਾਰਾ ਖੁਸ਼ੀਆਂ ਆ ਗਈਆਂ, ਕਿੰਨਾ ਰੌਣਕਾਂ ਲੱਗ ਗਈਆਂ ਨਾ।
ਹਾਂਜੀ।
ਹੈ ਕਮਲ, ਮੈਨੂੰ ਤਾਂ ਐਂ ਲੱਗਦਾ ਹੈ ਵੀ ਪਤਾ ਨਹੀਂ ਸੀ ਕਿਹੜੇ ਜਨਮ ਦਾ ਤੇਰਾ ਦੇਣਾ ਦੇਣਾ ਸੀਗਾ, ਜਿਹੜਾ ਆਹ ਜਨਮ 'ਚ ਦੇ ਰਿਹਾ। ਤੂੰ ਸਾਨੂੰ ਕਿੰਨੀਆਂ ਖੁਸ਼ੀਆਂ ਦੇ ਰਹੀ ਹੈ। ਜਿੰਨਾ ਤੇਰਾ ਅਸੀਂ ਕਰੀਏ ਨਾ, ਓਨਾ ਥੋੜ੍ਹਾ ਹੈ।
ਹਾਂਜੀ।
ਚੱਲ ਕਮਲ, ਮੈਂ ਖੇਤ ਜਾ ਕੇ ਆਉਣਾ ਗਾ, ਤੂੰ ਧਿਆਨ ਰੱਖੀ, ਦਵਾਈ ਟਾਈਮ ਨਾਲ ਲੈ ਲਿਆ ਕਰ।
ਠੀਕ ਹੈ ਜੀ।
ਲਾਪਰਵਾਹੀ ਨਹੀਂ ਕਰਨੀ ਕੋਈ।
ਹਾਂਜੀ।
ਠੀਕ ਹੈ? ਹਾਂ, ਨਾਲੇ ਬਾਕੀ ਜੀਤਾਂ ਦੀ ਗੱਲ ਮੰਨ ਲਿਆ ਕਰ ਜਿਵੇਂ ਕਹਿੰਦੀ ਹੈ ਤੈਨੂੰ, ਠੀਕ ਹੈ ਨਾ? ਉਹ ਤੇਰੇ ਭਲੇ ਵਾਸਤੇ ਹੀ ਕਹਿੰਦੀ ਹੈ, ਤੂੰ ਫਿਰ ਕੰਮ ਕਾਜ ਕਰਨ ਲੱਗ ਜਾਂਦੀ ਹੈ।
ਓ ਸ਼ਿਟ, ਇੱਥੇ ਤਾਂ ਸਾਰਾ ਬਣਿਆ ਬਣਾਇਆ ਪਲਾਨ ਹੀ ਖਰਾਬ ਹੋ ਗਿਆ। ਮੈਂ ਤਾਂ ਸੋਚਿਆ ਸੀ ਇਹਨਾਂ ਨੂੰ ਘਰ ਤੋਂ ਬਾਹਰ ਕੱਢ ਦੂੰਗੀ, ਇਹ ਤਾਂ ਇੱਥੇ ਕੁੰਡਲੀ ਮਾਰ ਕੇ ਬਹਿ ਗਏ। ਕੀ ਕਰਾਂ ਹੁਣ ਮੈਂ? ਜਿਹੜੇ ਕੰਮ ਵਾਸਤੇ ਇੱਥੇ ਆਈ ਸੀ, ਇਸ ਹਿਸਾਬ ਨਾਲ ਉਹ ਤਾਂ ਕੰਪਲੀਟ ਵੀ ਨਹੀਂ ਹੋਣਾ। ਇਹ ਤਾਂ ਮੇਰੇ ਰਾਹ ਦਾ ਰੋੜਾ ਹੀ ਬਣ ਕੇ ਬਹਿ ਗਏ। ਇਹਨਾਂ ਨੂੰ ਕਿਸੇ ਤਰੀਕੇ ਨਾਲ ਤਾਂ ਘਰੋਂ ਕੱਢਣਾ ਹੀ ਪੈਣਾ। ਮੈਨੂੰ ਤਾਂ ਇਹ ਸੀ ਵੀ ਚਲੇ ਜਾਣਗੇ, ਵਧੀਆ ਖਹਿੜਾ ਛੁੱਟੂਗਾ, ਤਾਂ ਜਾਣ ਦਾ ਨਾਂ ਹੀ ਨਹੀਂ ਲੈਂਦੇ। ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਤੁਸੀਂ ਇਕੱਲੇ ਹੀ ਕੰਮ ਕਰੀ ਜਾਂਦੇ ਹੋ, ਮੈਂ ਕਰਵਾ ਦਿੰਦੀ ਹਾਂ ਨਾਲ।
ਨਹੀਂ ਨਹੀਂ, ਮੈਂ ਆਪੇ ਕਰ ਲੂੰਗੀ, ਕੋਈ ਨਹੀਂ।
ਕੋਈ ਨਾ, ਮੈਂ ਕਰਵਾ ਦਿੰਦੀ ਹਾਂ।
ਨਾ ਨਾ, ਮੈਂ ਆਪੇ ਕਰ ਲੂੰਗੀ, ਕੋਈ ਨਹੀਂ, ਤੁਸੀਂ ਜਾਓ।
ਤੁਸੀਂ ਮੇਰਾ ਕਿੰਨਾ ਕਰਦੇ ਹੋ ਨਾ, ਪਰ ਇੱਕ ਮੈਂ ਜਿਹੜੀ ਤੁਹਾਡੇ ਰਸਤੇ ਦੇ ਵਿੱਚ ਨਾ ਰੋੜਾ ਬਣੀ ਬੈਠੀ ਹਾਂ। ਤੁਹਾਨੂੰ ਮੇਰੇ ਕਰਕੇ ਆਪਣੀ ਨੌਕਰੀ ਵੀ ਛੱਡਣੀ ਪਈ। ਵਧੀਆ ਤੁਸੀਂ ਸ਼ਹਿਰ ਦੀ ਜ਼ਿੰਦਗੀ ਜੀਂਦੇ ਸੀ, ਮੌਜਾਂ ਕਰਦੇ ਸੀ।
ਨਹੀਂ ਨਹੀਂ, ਮੈਂ ਤਾਂ ਪਹਿਲਾਂ ਵੀ ਇੱਥੇ ਹੀ ਰਹਿੰਦੀ ਸੀ। ਹੁਣ ਤਾਂ ਮੈਂ ਵੀ ਜਿੱਦ ਜਿਹੀ ਫੜ ਲਈ ਸੀ ਕਿ ਮੈਂ ਉਹਨਾਂ ਕੋਲ ਜਾ ਕੇ ਨੌਕਰੀ ਕਰਨੀ ਆ। ਹੁਣ ਇੱਥੇ ਰਵਾਂਗੇ ਨਾ, ਨਾਲੇ ਬਾਪੂ ਜੀ ਦੀ ਸਪੋਰਟ ਹੋ ਜੂਗੀ। ਨਹੀਂ ਤਾਂ ਐਵੇਂ ਤੁਹਾਡੇ ਨਾਲ ਬਾਪੂ ਜੀ ਨੂੰ ਇਕੱਲਿਆਂ ਨੂੰ ਤੁਹਾਨੂੰ ਪਤਾ ਲੋਕ ਵੀ ਗੱਲਾਂ ਕਰਨਗੇ। ਇਸ ਲਈ ਅਸੀਂ ਉਹਨਾਂ ਨਾਲ ਹੀ ਠੀਕ ਆ, ਮੈਂ ਬਹੁਤ ਖੁਸ਼ ਹਾਂ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈਗੀ। ਜੇ ਤੁਸੀਂ ਜਾ ਕੇ ਆਪਣੀ ਜੋਬ ਕੰਟੀਨਿਊ ਕਰਨੀ ਹੈ ਤਾਂ ਕਰ ਸਕਦੇ ਹੋ, ਮੈਂ ਇੱਥੇ ਸਾਂਭ ਲੂੰਗੀ।
ਨਹੀਂ, ਮੈਂ ਜਾਣਾ ਹੀ ਨਹੀਂ ਹੈਗਾ, ਮੈਂ ਇੱਥੇ ਰਹੂੰਗੀ ਨਾ, ਸਾਡਾ ਘਰ ਹੀ ਤਾਂ ਹੈ, ਉੱਥੇ ਜਾ ਕੇ ਜ਼ਰੂਰੀ ਰਹਿਣਾ। ਨਾਲੇ ਹੁਣ ਅਸੀਂ ਬਾਪੂ ਜੀ ਕੋਲ ਰਵਾਂਗੇ, ਉੱਥੇ ਮੈਨੂੰ ਬਸ ਇਕੱਲੀ ਦਾ ਮੇਰਾ ਦਿਲ ਵੀ ਨਹੀਂ ਲੱਗਦਾ ਸੀ। ਨਾਲੇ ਬਾਪੂ ਜੀ ਮੇਰਾ ਬਹੁਤ ਕਰਦੇ ਨੇ, ਮੈਂ ਇਹਨਾਂ ਨਾਲ ਹੀ ਖੁਸ਼ ਹਾਂ।
ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਜੇ ਦੇਖਿਆ ਜਾਵੇ ਇਹਦੇ ਵਿੱਚ ਤੁਹਾਡਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ ਨਾ। ਚੰਗੀ ਭਲੀ ਨੌਕਰੀ ਕਰਦੇ ਸੀ, ਚੜ੍ਹੇ ਮਹੀਨੇ ਤਨਖਾਹ ਆਉਂਦੀ ਸੀ, ਦੋਨੋਂ ਜਣੇ ਕਮਾਉਂਦੇ ਸੀ ਤੁਸੀਂ।
ਤੁਹਾਡਾ ਲਾਸ ਤਾਂ ਹੋ ਹੀ ਰਿਹਾ ਨਾ।
ਨਹੀਂ ਜੀ, ਵੈਸੇ ਵੀ ਸਾਡੇ ਕੋਲ ਬਹੁਤ ਜ਼ਮੀਨ ਆ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਨਾਲੇ ਪਹਿਲਾਂ ਕਿਹੜਾ ਮੇਰੀ ਨੌਕਰੀ ਨਾਲ ਹੀ ਸਾਡਾ ਘਰ ਚੱਲਦਾ ਸੀ? ਮੈਂ ਤਾਂ ਪਹਿਲਾਂ ਵੀ ਰਾਣੀਆਂ ਵਾਂਗੂ ਰਹਿੰਦੀ ਸੀ, ਹੁਣ ਵੀ ਮੈਂ ਰਾਣੀਆਂ ਵਾਂਗੂ ਰਹਿੰਦੀ ਆ।
ਚਲੋ, ਮੈਂ ਤਾਂ ਤੁਹਾਨੂੰ ਸਲਾਹ ਦੇਣੀ ਸੀ, ਦੇਤੀ, ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ। ਮੈਂ ਜਾਂਦੀ ਹਾਂ।
ਤੁਸੀਂ ਐਵੇਂ ਕਰੋ, ਹਾਂ, ਰੈਸਟ ਕਰੋ, ਮੈਂ ਕੁਝ ਖਾਣ ਲਈ ਲਿਆਉਂਦੀ ਆ।
ਠੀਕ ਹੈ।
ਇਹ ਕੁਝ ਜ਼ਿਆਦਾ ਧੱਕਾ ਨਹੀਂ ਕਰੀ ਜਾਂਦੀ ਮੇਰੇ ਨਾਲ? ਉਧਰ ਬਾਪੂ ਜੀ ਵੀ ਕਹੀ ਜਾਂਦੇ ਨੇ ਕਿ ਹਾਂ ਤੁਸੀਂ ਜਾਓ, ਉੱਥੇ ਜਾ ਕੇ ਨੌਕਰੀ ਕਰੋ, ਜਾਓ ਉੱਥੇ ਜਾ ਕੇ ਨੌਕਰੀ ਕਰੋ। ਕੁਝ ਸਮਝ ਨਹੀਂ ਆ ਰਿਹਾ ਕਿ ਇਹ ਚਾਹੁੰਦੇ ਹੀ ਨਹੀਂ ਵੀ ਅਸੀਂ ਇੱਥੇ ਰਹੀਏ।
ਜੀਤਾ, ਜੀਤਾ।
ਮੈਨੂੰ ਪਤਾ ਸੀ ਜਿਹੜਾ ਰੋਲਾ ਪਾਈ ਜਾਂਦੇ ਹੋ। ਚਾਹ ਬਣਾਵਾਂ ਕਿ ਰੋਟੀ ਲਿਆਵਾਂ ਪਹਿਲਾਂ?
ਨਹੀਂ ਨਹੀਂ, ਕੁਛ ਨਹੀਂ ਚਾਹੀਦਾ। ਮੇਰੀ ਗੱਲ ਸੁਣ, ਬਹੁਤ ਖੁਸ਼ੀ ਦੀ ਗੱਲ ਹੈ ਇੱਕ।
ਹੂੰ ਹੂੰ ਕਿਹੜੀ?
ਮੇਰਾ ਨਾ ਦੋਸਤ ਬਾਹਰ ਆ ਤੇ ਉਹਦਾ ਫੋਨ ਆਇਆ ਸੀ ਮੈਨੂੰ, ਉੱਥੇ ਉਹਦਾ ਬਿਜ਼ਨਸ ਸੈੱਟ ਹੈਗਾ ਤੇ ਉਹ ਕਹਿੰਦਾ ਤੂੰ ਮੇਰੇ ਕੋਲੇ ਆ ਜਾ ਤੇ ਮੈਂ ਤੇਰਾ ਵੀਜ਼ਾ ਲਵਾ ਦਿੰਦਾ।
ਹਾਂ, ਪਰ ਇੱਥੇ ਸਭ ਕੁਝ ਠੀਕ ਤਾਂ ਹੈਗਾ?
ਉਹ
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਫਿਰ।
ਲੈ ਕਿਹੜੀ ਖੁਸ਼ੀ ਦੀ ਗੱਲ ਆ, ਇੱਥੇ ਸਾਰਾ ਕੁਝ ਠੀਕ ਹੈ, ਚੰਗੀ ਭਲੀ ਇਹਨਾਂ ਨੂੰ ਤਨਖਾਹ ਹੁੰਦੀ ਆ, ਇੱਥੇ ਕਮੀ ਆ ਦੱਸ?
ਕਮੀ ਵਾਲੀ ਗੱਲ ਨਹੀਂ ਪੁੱਤ। ਦੇਖੋ, ਹਰੇਕ ਬੰਦਾ ਚਾਹੁੰਦਾ ਹੈ ਵੀ ਅਸੀਂ ਬਾਹਰ ਅੰਦਰ ਜਾਈਏ, ਹਨਾ, ਬੰਦੇ ਦੇ ਪੈਰ ਲੱਗ ਜਾਂਦੇ ਆ। ਮੈਨੂੰ ਤਾਂ ਬਾ- ਬਹੁਤ ਖੁਸ਼ੀ ਹੈ ਬਈ ਇਸ ਗੱਲ ਦੀ।
ਪਰ ਮੇਰੇ ਹਿਸਾਬ ਨਾਲ ਤਾਂ ਇਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਲੈ ਦੇਖ ਲੈ, ਕਮਲੀ ਉਦਾਸ ਹੋ ਕੇ ਬਾਗੀ।
ਤੇ ਹੋਰ ਹੁਣ ਉਦਾਸ ਤਾਂ ਹੋਊਗੀ, ਉਹਦੇ ਘਰ ਵਾਲੇ ਨੇ ਬਾਹਰ ਜਾਣਾ, ਉਦਾਸ ਹੋਣਾ ਤਾਂ ਉਹਦਾ ਬਣਨਾ। ਵੀਰੇ, ਤੁਸੀਂ ਫਿਕਰ ਨਾ ਕਰੋ, ਤੁਸੀਂ ਆਪਣਾ ਨਾ ਬਾਹਰ ਜਾ ਕੇ ਕਿਰਾ ਕੰਮ ਸੈੱਟ ਕਰੋ ਤੇ ਮਗਰ ਹੀ ਜੀਤਾ ਨੂੰ ਬੁਲਾ ਲਿਓ।
ਵੈਸੇ ਸੋਚਿਆ ਤਾਂ ਮੈਂ ਵੀ ਇਹੀ ਹੈ ਵੀ ਉੱਥੇ ਜਾ ਕੇ ਮੈਂ ਕੰਮ ਸੈੱਟ ਕਰ ਲਾਂ ਤੇ ਬਾਅਦ ਦੇ ਵਿੱਚ ਬੁਲਾ ਲਾਂ ਜੀਤਾ ਨੂੰ। ਬਾਕੀ ਕੋਈ ਗੱਲ ਨਹੀਂ, ਤੁਸੀਂ ਬੈਠੋ ਡੈਡੀ, ਮੈਂ ਕਰਦਾ ਉਹਦੇ ਨਾਲ ਗੱਲ।
ਹਾਂ ਹਾਂ, ਗੱਲ ਕਰ ਲਓ, ਉਹਨੇ ਇੰਨੇ 'ਚ ਖੁਸ਼ ਹੋ ਜਾਣਾ। ਨਾਲੇ ਵਧੀਆ ਰਹਿਣਗੇ, ਦੋਨੇ ਜਣਿਆਂ ਦਾ ਜੀ ਲੱਗਿਆ ਰਹੂਗਾ ਉੱਥੇ। ਇੱਥੇ ਦੀ ਟੈਨਸ਼ਨ ਤਾਂ ਮੇਰੇ ਤੇ ਹੀ ਛੱਡ ਦਿਓ, ਇਹ ਆਪਣਾ ਕੰਮ ਕਾਰ ਸੈੱਟ ਕਰ ਲੈਣ ਬਸ।
ਇਹ ਤਾਂ ਬਿਲਕੁਲ ਸਹੀ ਗੱਲ ਹੈ ਕਮਲ ਤੇਰੀ, ਵਧੀਆ ਸੈੱਟ ਹੋ ਜਾਣਗੇ, ਨਾਲੇ ਆਪਾਂ ਨੂੰ ਸੁੱਖ ਹੋ ਜਾਊਗਾ ਹਨਾ, ਚਾਰ ਪੈਸੇ ਘਰੇ ਆਉਣਗੇ, ਹੋਰ ਕੰਮ ਵਧਾ ਲਾਂਗੇ ਆਪਾਂ ਕੋਈ।
ਉਹੀ ਤਾਂ ਗੱਲ ਆ, ਨਾਲੇ ਇੱਥੋਂ ਵਾਲਾ ਪੈਸਾ ਬਾਹਰ ਵਾਲੇ ਪੈਸੇ ਦੀ ਕੀ ਰੀਸ ਕਰ ਲੂਗਾ।
ਹਾਂ ਕਮਲ, ਮੈਂ ਵੀ ਸੇਵਕ ਨੂੰ ਸਮਝਾਉਂਗਾ, ਨਾਲੇ ਜੀਤਾ ਨੂੰ ਸਮਝਾਉਂਗਾ। ਦੇਖ ਲੈ ਹੁਣ ਕਿਵੇਂ ਰੁੱਸ ਕੇ ਵਾਗੀ ਹਨਾ।
ਹਾਂਜੀ ਹਾਂਜੀ,
ਚੱਲ ਪੁੱਤ, ਤੂੰ ਵੀ ਉਹਨੂੰ ਕਹੀਂ ਮਾੜਾ ਮੋਟਾ, ਦੇਖ ਲੈ ਜਾ ਕੇ ਚੰਗਾ।
ਠੀਕ ਹੈ।
ਹਾਂ ਚਲੋ ਭਾਈ, ਹੁੰਦੀ ਹੈਗਾ ਜਦੋਂ ਕੋਈ ਬਾਹਰ ਜਾਂਦਾ, ਦੋਨੇ ਬੱਚੇ ਇਕੱਠੇ ਰਹਿੰਦੇ ਨੇਗੇ। ਚਲੋ ਬਾਬਾ ਭਲੀ ਕਰੇ।
ਲੈ ਕਮਲੀ ਯਾਰ, ਤੂੰ ਤਾਂ ਉਦਾਸ ਹੀ ਹੋ ਗਈ। ਮੈਂ ਕਿਹੜਾ ਸਾਰੀ ਉਮਰ ਲਈ ਚੱਲਾਂ? ਉੱਥੇ ਜਾ ਕੇ ਜਦੋਂ ਸਾਰਾ ਕੁਝ ਸੈੱਟ ਹੋ ਗਿਆ ਤੈਨੂੰ ਬੁਲਾ ਲੂੰਗਾ।
ਇਹ ਸਲਾਹ ਕਿਹਨੇ ਦਿੱਤੀ?
ਯਾਰ ਕੰਮ ਲਈ ਕਹਿੰਦੀ ਸੀ, ਕਹਿੰਦੀ ਤੂੰ ਉੱਥੇ ਜਾ ਕੇ ਕੰਮ ਸੈੱਟ ਕਰ ਲਾ, ਬਾਅਦ ਦੇ ਵਿੱਚ ਦੋਨੋਂ ਜਣੇ ਚੱਲ ਜਾਂਗੇ ਆਪਾਂ।
ਤੁਹਾਨੂੰ ਐ ਨਹੀਂ ਲੱਗ ਰਿਹਾ ਕਿ ਉਹ ਕੁਝ ਜ਼ਿਆਦਾ ਹੀ ਕਹਿਣ ਲੱਗ ਗਈ ਆਪਾਂ ਨੂੰ? ਬਾਪੂ ਜੀ ਵੀ ਇਹੀ ਕਹਿੰਦੇ ਆ ਤੁਸੀਂ ਜਾਓ, ਤੇ ਇਹ ਵੀ ਕਹਿਣ ਲੱਗ ਗਈ, ਇਹ ਬਾਹਲਾ ਜ਼ੋਰ ਨਹੀਂ ਲਾ ਰਹੀ?
ਉਹ ਨਹੀਂ ਯਾਰ, ਤੈਨੂੰ ਵੈਸੇ ਹੀ ਲੱਗਦਾ ਗਾ। ਉਹਨੇ ਵਿਚਾਰੀ ਨੇ ਕੀ ਕਰਨਾ ਆਪਾਂ ਨੂੰ ਭੇਜ ਕੇ ਬਾਹਰ, ਉਹਨੂੰ ਕੀ ਮਿਲੂਗਾ?
ਅੱਛਾ, ਪਰ ਮੈਨੂੰ ਪਤਾ ਨਹੀਂ ਕਿਉਂ ਐ ਲੱਗਦਾ ਵੀ ਉਹ ਚਾਹੁੰਦੀ ਆ ਕਿ ਆਪਾਂ ਇੱਥੇ ਨਾ ਰਹੀਏ।
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਵੈਸੇ ਤੂੰ ਜ਼ਿਆਦਾ ਸੋਚਦੀ ਆ।
ਚੱਲ ਫਿਰ ਤੁਸੀਂ ਐਵੇਂ ਕਰੋ, ਕਰ ਲਓ ਫਿਰ ਆਪਣੇ ਦੋਸਤ ਨਾਲ ਗੱਲ ਤੇ ਲਵਾ ਲਓ ਫਿਰ ਕਾਗਜ਼ ਆਪਦੇ। ਠੀਕ ਆ, ਕੋਈ ਨਹੀਂ, ਮੈਂ ਤਾਂ ਸਾਰ ਹੀ ਲਵਾਂਗੀ।
ਬਾਕੀ ਤੂੰ ਮੇਰੀ ਗੱਲ ਸੁਣ, ਤੂੰ ਨਾ ਜ਼ਿਆਦਾ ਸੋਚਿਆ ਨਾ ਕਰ, ਬਹੁਤ ਚੰਗੀ ਕੁੜੀ ਹੈ। ਉਹਦੇ ਆਉਣ ਨਾਲ ਦੇਖ ਇੱਕ ਵਾਰ ਆਪਣਾ ਕਿੰਨਾ ਮਾਹੌਲ ਖਰਾਬ ਹੋ ਗਿਆ ਸੀ, ਹੁਣ ਸਾਰਾ ਕੁਝ ਸੈੱਟ ਹੋ ਗਿਆ ਨਾ। ਬਾਹਲੀ ਫਿਕਰ ਨਾ ਕਰਿਆ ਕਰ ਤੂੰ, ਸਭ ਕੁਝ ਓਕੇ ਹੈ। ਮੈਂ ਚਲਾ ਜਾਣਾ, ਤੁਸੀਂ ਵਧੀਆ ਘੁਲ ਮਿਲ ਕੇ ਰਿਹਾ ਕਰੋ ਸਾਰੇ ਜਾਣੇ ਇੱਥੇ, ਵਧੀਆ ਖੁਸ਼ ਰਿਹਾ ਕਰੋ।
ਤੁਸੀਂ ਚਲੇ ਜਾਣਾ, ਇਹੀ ਤਾਂ ਦੁੱਖ ਆ ਮੈਨੂੰ ਕਿ ਤੁਸੀਂ ਇੱਥੇ ਹੈ ਨਹੀਂ।
ਯਾਰ ਫਿਰ ਤੂੰ ਹੀ ਦੱਸ ਮੈਂ ਕੀ ਕਰਾਂ? ਨਾਲੇ ਮੈਂ ਕਿਹੜਾ ਇਕੱਲਾ ਜਾ ਰਿਹਾ, ਸਾਰੀ ਦੁਨੀਆ ਆਪਣੀ ਫੈਮਿਲੀ ਵਾਸਤੇ ਜਾਂਦੀ ਹੈ। ਉੱਥੇ ਜਾ ਕੇ ਵਧੀਆ ਕੰਮ ਲੱਗਾ ਤਾਂ ਕਰ ਲੂੰਗਾ, ਨਹੀਂ ਵਾਪਸ ਆ ਜਾਊਂਗਾ, ਫਿਰ ਕੀ ਹੈ।
ਕੋਈ ਨਹੀਂ, ਤੁਸੀਂ ਲਾ ਲਓ ਆਪਣੇ ਕਾਗਜ਼ ਤੇ ਕਰ ਲਓ ਜੋ ਵੀ ਕਰਨਾ। ਹੁਣ ਕਦੋਂ ਜਾਣਾ?
ਕਰਦਾ ਗੱਲ ਮੈਂ, ਦੇਖਦਾ ਕੀ ਕਹਿੰਦਾ।
ਠੀਕ ਆ,
ਟੈਨਸ਼ਨ ਨਾ ਲਿਆ ਕਰ, ਕੋਈ ਨਾ ਬੁਲਾ ਲੂੰਗਾ ਤੈਨੂੰ ਉੱਥੇ ਜਾ ਕੇ।
ਚੰਗਾ।
ਉਹ ਕੀ ਹਾਲ ਆ ਸੇਵਕਾ? ਨਵੀਂ ਮੰਮੀ ਦਾ ਕੀ ਹਾਲ ਆ ਓਏ?
ਮੇਰੀ ਨਵੀਂ ਮੰਮੀ ਦਾ ਹਾਲ ਵੀ ਠੀਕ ਹੈ, ਮੇਰੇ ਡੈਡੀ ਦਾ ਹਾਲ ਵੀ ਠੀਕ ਹੈ, ਮੇਰੇ ਘਰ ਵਾਲੀ ਦਾ ਹਾਲ ਵੀ ਠੀਕ ਹੈ ਤੇ ਮੇਰਾ ਵੀ ਠੀਕ ਹੈ। ਤੂੰ ਦੱਸ।
ਬਾਹਲੀ ਖੁਸ਼ ਜਿਹਾ ਲੱਗਦਾ ਓਏ, ਕੋਈ ਵਧਾਈ ਵਧੂਈ ਤਾਂ ਨਹੀਂ ਹੋਣ ਵਾਲੀ? ਨਾਲੇ ਯਾਰ ਤੇਰਾ ਪਿਓ ਤਾਂ ਕਰਮ ਵਾਲਾ ਗਾ, ਦੇਖ ਲਾ ਉਹਨੂੰ ਕੱਚੀ ਜੀ ਕੁੜੀ ਮਿਲ ਗਈ, ਪਤਾ ਨਹੀਂ ਕਿਹੜੀ ਪੈਨਸ਼ਨ ਨਾਲ ਲੇਖ ਲਿਖਾ ਕੇ ਲਿਆ ਆਪਦੇ।
ਤੈਨੂੰ ਨਾ ਮੈਂ ਉਸ ਦਿਨ ਵੀ ਆਖਿਆ ਸੀ, ਆਪਣੇ ਕੰਮ ਨਾਲ ਕੰਮ ਰੱਖਿਆ ਕਰ, ਐਵੇਂ ਲੋਕਾਂ ਦੇ ਘਰਾਂ 'ਚ ਤਾਕਾਂ ਝਾਕੀਆਂ ਨਾ ਕਰਿਆ ਕਰ। ਕੀ ਮਿਲਦਾ ਐਵੇਂ ਖਬਰਾਂ ਇਕੱਠੀਆਂ ਕਰਦੇ ਰਹਿਣਾ ਸਾਰਾ ਦਿਨ ਫਿਰਦੀਆਂ।
ਉਹ ਇਸ ਤੱਕ ਕੀ ਖਬਰਾਂ ਇਕੱਠੀਆਂ ਕਰੀਆਂ ਸੇਵਕਾ, ਗੱਲ ਤਾਂ ਸੱਚੀ ਹੈਗੀ। ਨਾਲੇ ਤੇਰੇ ਪਿਓ ਦੀ ਉਮਰ ਦੇਖ ਲਾ, ਨਾਲੇ ਦੇਖ ਲਾ ਤੇਰੀ ਨਵੀਂ ਮਾਂ ਦੀ ਉਮਰ ਆ। ਵੈਸੇ ਯਾਰ ਮੈਨੂੰ ਇੱਕ ਗੱਲ ਲੱਗਦੀ ਹੈਗੀ, ਉਹ ਤੇਰੀ ਪਹਿਲਾਂ ਵਾਲੀ ਮਾਂ ਦੀ ਮਰਨ ਦੀ ਉਡੀਕ ਕਰਦਾ ਸੀ। ਓਏ ਅੱਜ ਕੱਲ੍ਹ ਉਹ ਤੇਰਾ ਹੱਥ ਤੇ ਤੇਰੀ ਜ਼ਬਾਨ ਕੁਝ ਜ਼ਿਆਦਾ ਨਹੀਂ ਚੱਲਣ ਲੱਗ ਗਈ?
ਹਜੇ ਤਾਂ ਪੁੱਤ ਹੱਥ ਹੀ ਚੱਲੇ ਨੇ, ਜੇ ਜ਼ਬਾਨ ਕੰਟਰੋਲ ਨਾ ਨਾ ਕੀਤੀ ਤਾਂ ਲੱਤਾਂ ਬਾਹਾਂ ਵੀ ਚੱਲਣਗੀਆਂ। ਨਾਲੇ ਹੋਰ ਗੱਲ ਦੱਸਦਾ ਤੈਨੂੰ ਮੈਂ, ਮੇਰੇ ਪਿਓ ਦੀ ਉਮਰ ਛੱਡ, ਆਪਦੀ ਉਮਰ ਵੱਲ ਦੇਖ। ਉਹਨੂੰ ਤਾਂ ਫੇਰ ਵੀ ਕੋਈ ਨਾ ਕੋਈ ਕੁੜੀ ਜੁੜੀ ਗਈ, ਤੇਰੇ ਵਾਂਗੂ ਗਲੀਆਂ 'ਚ ਡੰਡੇ ਵਜਾਉਂਦਾ ਨਹੀਂ ਫਿਰਦਾ।
ਉਹ ਕੋਈ ਨਾ ਸੇਵਕਾ, ਪੰਗਾ ਦਾ ਤਾਂ ਗਲਤੀ ਲੈ ਲਿਆ ਹੁਣ।
ਲੈ, ਕਿਵੇਂ ਚੁੱਪ ਚੁੱਪ ਬੈਠੇ ਹੋ? ਲੋ ਚਾਹ ਪੀਓ।
ਚਾਹ ਨੂੰ ਡਿੱਕੀ ਜਾਂਦੇ ਸੀ।
ਸੱਚੀ ਤੁਸੀਂ ਸਾਰਾ ਦਿਨ ਕਿੰਨਾ ਕੰਮ ਕਰਦੇ ਹੋ, ਮੈਨੂੰ ਤਾਂ ਕਿਸੇ ਕੰਮ ਨੂੰ ਵੀ ਹੱਥ ਨਹੀਂ ਲਾਉਣ ਦਿੰਦੇ ਹੈਗੇ।
ਲਿਆ ਪੁੱਤ।
ਨਾ ਜੇ ਮਾੜਾ ਮੋਟਾ ਮੈਂ ਕੰਮ ਕਰ ਵੀ ਲਵਾਂਗੀ ਫਿਰ ਕੀ ਹੋ ਚੱਲਿਆ?
ਨਾ ਮੇਰੀ ਗੱਲ ਸੁਣੋ, ਜਦੋਂ ਤੁਹਾਡੇ ਜਵਾਕ ਹੋ ਗਿਆ, ਤੁਸੀਂ ਇੱਥੋਂ ਚਲੇ ਜਾਓਗੇ, ਜ਼ਰੂਰੀ ਮੈਨੂੰ ਭੈੜੀ ਆਦਤ ਪਾਉਣੀ ਆ ਮੰਜੇ ਤੇ ਬਹਿਣ ਦੀ? ਫਿਰ ਜਦੋਂ ਤੁਸੀਂ ਜਾਓਗੇ ਉਦੋਂ ਵੀ ਤਾਂ ਮੈਂ ਹੀ ਕਰਨਾ। ਇਹਦੇ ਨਾਲੋਂ ਚੰਗਾ ਮੈਂ ਇਹੋ ਜਿਹੀ ਆਦਤ ਨਾ ਹੀ ਬਣਾਵਾਂ, ਆਪਣਾ ਕੰਮ ਆਪੇ ਕਰਾਂ।
ਥੋੜੇ ਮੋਟੇ ਕੰਮ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ।
ਲੈ, ਥੋੜੇ ਬਹੁਤੇ ਕੰਮ ਨਾਲ ਹੀ ਆਦਤ ਪੈ ਜਾਂਦੀ ਬੰਦੇ ਨੂੰ, ਬਾਅਦ ਚ ਬੰਦਾ ਥੋੜੇ ਤੋਂ ਫਿਰ ਵੱਧ ਤੇ ਆ ਜਾਂਦਾ।
ਮੈਨੂੰ ਲੱਗਦਾ ਬਾਹਰ ਕੋਈ ਆਇਆ।
ਮੈਂ ਦੇਖ ਕੇ ਆਉਣਾ।
ਨਹੀਂ ਸਰ, ਤੂੰ ਪੁੱਤ ਚਾਹ ਪੀ, ਮੈਂ ਦੇਖਦਾ ਕੌਣ ਆ ਬਾਹਰੇ। ਆ ਗਿਆ ਭਾਈ, ਆ ਗਿਆ, ਖੋਲਤਾ ਦਰਵਾਜ਼ਾ।
ਹੋਰ ਅੰਕਲ ਜੀ?
ਹਾਂਜੀ ਹਾਂਜੀ।
ਆਪਣੇ ਗੁਰਸੇਵਕ ਘਰੇ ਹੀ ਹੈ ਜੀ?
ਹਾਂਜੀ, ਇਹੀ ਹੈ।
ਉਹਦੀ ਇੱਕ ਚਿੱਠੀ ਦੀ।
ਆ ਲੈ ਮੈਨੂੰ ਫੜਾ ਦਿਓ, ਕੀ ਚਿੱਠੀ ਆਈ ਹੈ ਜੀ?
ਤੁਸੀਂ ਗੁਰਸੇਵਕ ਸਿੰਘ ਨੂੰ ਬੁਲਾ ਲਓ ਤੇ ਸਾਈਨ ਹੋਣਗੇ, ਫਿਰ ਮੈਂ ਉਹਨੂੰ ਚਿੱਠੀ ਫੜਾ ਦੂੰਗਾ।
ਅੱਛਾ ਅੱਛਾ। ਸੇਵਕ, ਉਹ ਪੁੱਤ ਤੇਰੀ ਕੋਈ ਚਿੱਠੀ ਆਈ ਆ, ਇੱਕ ਮਿੰਟ ਬਾਹਰੇ ਆ ਜਾ। ਇਹ ਫਿਰ ਮਾੜਾ ਮੋਟਾ ਤਾਂ ਕੁਝ ਲਿਖਿਆ ਹੋਣਾ ਇਹ ਤੇ ਜੀ।
ਇਹਦਾ ਜੀ ਉਸੇ ਨੂੰ ਆ ਜਾਣ ਤੋਂ ਫਿਰ ਪੁੱਛ ਲਿਓ ਉਹਨੂੰ।
ਅੱਛਾ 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 ਅੱਛਾ।
ਹਾਂ, ਸਾਈਨ ਕਰ ਦਿਓ, ਇੱਥੇ ਕਰ ਦਿਓ ਵੀਰੇ।
ਲਓ, thank you ਵੀਰੇ।
ਠੀਕ ਹੈ।
ਸੇਵਕ ਇੰਨਾ ਖੁਸ਼ ਹੋ ਗਿਆ, ਕਾਹਦੀ ਚਿੱਠੀ ਆਈ ਹੈ ਇਹ?
ਉਹ ਦੱਸਦਾ ਬਾਪੂ, ਆ ਜਾ ਅੰਦਰ ਆ ਕੇ ਦੱਸਦਾ ਤੈਨੂੰ।
ਕੀ ਹੈ, ਬੜੇ ਖੁਸ਼ ਹੋ?
ਉਹ ਪੁੱਤ ਮੈਂ ਵੀ ਇਹਨੂੰ ਪੁੱਛ ਰਿਹਾ, ਮੈਨੂੰ ਕਿਹੜਾ ਦੱਸਦਾ ਵੀ ਕੀ ਹੈਗਾ। ਮੈਨੂੰ ਤੇ ਇਹ ਲੱਗਦਾ ਵੀ ਬਦਲੀ ਹੋ ਗਈ ਇੱਧਰ ਦੀ, ਤਾਂ ਖੁਸ਼ ਹੈ ਇਹ।
ਹੂੰ।
ਉਹ ਬਾਪੂ, ਇੱਧਰ ਦੀ ਬਦਲੀ ਨਹੀਂ ਹੋਈ, ਬਦਲੀ ਦੇਸ਼ ਦੀ ਹੋ ਗਈ। ਮੇਰਾ ਵੀਜ਼ਾ ਲੱਗ ਗਿਆ।
ਲੈ
ਇਹ ਤਾਂ ਬਹੁਤ ਵਧੀਆ ਗੱਲ ਆ ਫਿਰ।
ਚਲੋ ਵਧੀਆ ਪੁੱਤ, ਸਾਰਾ ਕੁਝ ਵਧੀਆ ਹੋ ਗਿਆ ਨਾਲੇ ਹੁਣ।
ਹੋਰ ਡੈਡੀ, ਦੋ ਸਾਲ ਦਾ ਵੀਜ਼ਾ ਲੱਗ ਗਿਆ ਮੇਰਾ। ਬਸ ਹੁਣ ਮਿਹਨਤ ਕਰਾਂਗੇ, ਕਮਾਈ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਤੇ ਜੀਤਾ ਨੂੰ ਬੁਲਾ ਲੈਣਾ ਉੱਥੇ।
ਵੈਸੇ ਹੁਣੀ ਜੇ ਅਪਲਾਈ ਕੀਤਾ ਸੀ ਤੁਸੀਂ ਹਨਾ, ਬੜੀ ਛੇਤੀ ਵੀਜ਼ਾ ਲੱਗ ਗਿਆ। ਅਹ, ਕੀ ਗੱਲ ਹੋ ਗਈ ਜੀਤਾ, ਤੂੰ ਉਦਾਸ ਕਿਉਂ ਹੋ ਗਈ?
ਕੁਛ ਨਹੀਂ।
ਉਹ ਕਮਲੀਏ, ਵਧੀਆ ਇਹਦਾ ਵੀਜ਼ਾ ਲੱਗ ਗਿਆ, ਨਾਲੇ ਕਹਿ ਤਾਂ ਰਿਹਾਗਾ ਵੀ ਜਦੋਂ ਸੈੱਟ ਹੋ ਗਿਆ ਮਗਰ ਦੋਨਾਂ ਨੂੰ ਬੁਲਾ ਲੂਗਾ ਪੁੱਤ, ਮੌਜਾਂ ਕਰਾਂਗੇ ਤਿੰਨੇ ਪਿਓ ਪੁੱਤ ਉੱਥੇ। ਹੋਰ ਕੀ ਆ,
ਉਹੀ ਤਾਂ ਗੱਲ ਹੈ, ਵਧੀਆ ਬਾਹਰਲਾ ਦੇਸ਼ ਘੁੰਮਿਓ ਫਿਰਿਓ।
ਨਾਲੇ ਭਾਈ ਐਂ ਕਰਾਂਗੇ ਤੇ ਇਹਨੂੰ ਵੀ ਬੁਲਾ ਲਾਂਗੇ ਉੱਥੇ ਹੀ, ਹਨਾ?
ਮੇਰਾ ਤਾਂ ਸਰ ਜੂਗਾ, ਤੁਸੀਂ ਜੀਤਾ ਨੂੰ ਲੈ ਜਿਓ।
ਉਹਦਾ ਪੁੱਤ ਹੁਣ ਜਾਣ ਹੀ ਜਾਣਾਗਾ।
ਯਾਰ ਕੀ ਹੋਇਆ, ਕਾਹਤੋਂ ਉਦਾਸ ਹੋ ਰਹੀ ਆ?
ਤੁਸੀਂ ਹੁਣ ਚੱਲ ਜਾਣਾ, ਮੇਰਾ ਤਾਂ ਜੀਅ ਨਹੀਂ ਲੱਗਣਾ।
ਯਾਰ ਮੈਂ ਕਿਹੜਾ ਸਦਾ ਲਈ ਜਾ ਰਿਹਾ, ਬਾਕੀ ਤੈਨੂੰ ਪੁੱਛ ਕੇ ਤਾਂ ਮੈਂ ਅਪਲਾਈ ਕੀਤਾ।
ਮੈਨੂੰ ਥੋੜ੍ਹਾ ਪਤਾ ਸੀ ਇੰਨੀ ਛੇਤੀ ਆ ਜਾਊਗਾ। ਮੈਨੂੰ ਤਾਂ ਇਹ ਸੀ ਕਿਤੇ ਲੱਗ ਜਾਣਗੇ ਛੇ ਮਹੀਨੇ, ਇਹ ਤਾਂ ਦਿਨਾਂ 'ਚ ਹੀ ਵੀਜ਼ਾ ਆ ਗਿਆ।
ਚੱਲ ਤੂੰ ਕੋਈ ਨਾ ਫਿਕਰ ਨਾ ਕਰ, ਐਵੇਂ ਮੂੰਹ ਕਰਕੇ ਨਾ ਮੈਨੂੰ ਭੇਜ, ਫਿਰ ਮੇਰਾ ਵੀ ਮਨ ਖਰਾਬ ਹੋ ਜੂ ਯਾਰ।
ਕੱਪੜੇ ਕਰਤੇ ਪੈਕ, ਲੈ ਜਿਓ।
ਕੋਈ ਗੱਲ ਨਹੀਂ, ਹੁਣ ਹੱਸ ਕੇ ਵਿਖਾ ਦੇ। ਚਲੋ ਠੀਕ ਆ ਡੈਡੀ, ਧਿਆਨ ਰੱਖਿਓ ਸਾਰੇ ਆਪਣਾ, ਤੂੰ ਵੀ ਆਪਣਾ ਧਿਆਨ ਰੱਖੀ, ਨਾਲੇ ਕਮਲ ਧਿਆਨ ਰੱਖੀ ਆਪਣਾ, ਜ਼ਿਆਦਾ ਕੰਮ ਧੰਦਾ ਨਾ ਕਰੀ, ਠੀਕ ਹੈ?
ਠੀਕ ਹੈ ਪੁੱਤ।
ਠੀਕ ਹੈ ਜੀ।
ਤੇ ਤੂੰ ਵੀ ਡੈਡੀ ਨਾਲ ਵਧੀਆ ਢੰਗ ਨਾਲ ਰਹੀਂ, ਕਿਤੇ ਪਿੱਛੋਂ ਐਵੇਂ ਲੜੀ ਜਾਓ।
ਉਹ ਪੁੱਤ ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਮੇਰੇ ਤੇ ਧੀਆਂ ਤੋਂ ਵੱਧ ਗਿਆ ਪੁੱਤ, ਇੰਨਾ ਮੈਨੂੰ ਪ੍ਰੇਮ ਕਰਦੀ ਹੈ, ਪਿਆਰ ਕਰਦੀ ਹੈ। ਸਾਡਾ ਤੂੰ ਫਿਕਰ ਨਾ ਕਰੀ, ਅਸੀਂ ਇੱਥੇ ਆਪੇ ਸਾਂਭ ਲਾਂਗੇ। ਤੂੰ ਕੰਮ ਪਰ ਧਿਆਨ ਨਾਲ ਕਰਨਾ ਉੱਥੇ।
ਕੋਈ ਗੱਲ ਨਹੀਂ ਡੈਡੀ, ਚਲੋ।
ਜੀ ਲਾ ਲਈ ਕਿਤੇ ਇੱਥੇ ਮਗਰ ਜੀ ਰੱਖੀ ਬ-
ਹਾਂਜੀ ਹਾਂਜੀ, ਚਲੋ ਠੀਕ ਆ ਡੈਡੀ।
ਹਾਂ ਠੀਕ ਹੈ ਪੁੱਤ, ਜੁਗ ਜੁਗ ਜੀ।
ਚੰਗਾ ਜੀ, ਚੰਗਾ ਕੰਮ, ਚੰਗਾ, ਠੀਕ ਆ, ਓਕੇ ਬਾਏ।
ਠੀਕ ਹੈ ਜੀ। ਹਮ।
ਕੀ ਗੱਲ ਹੋ ਗਈ ਜੀਤਾ, ਉਦਾਸ ਜੀ ਕਿਉਂ ਬੈਠੀ ਆ?
ਉਦਾਸ ਨਾ ਹੋਵਾਂ ਤਾਂ ਕੀ ਕਰਾਂ? ਲੈ ਹੁਣ ਅੱਜ ਚਲੇ ਗਏ, ਹੁਣ ਕੀ ਪਤਾ ਕਦੋਂ ਆਉਣਗੇ।
ਕੋਈ ਨਾ, ਤੂੰ ਫਿਕਰ ਨਾ ਕਰ, ਕਹਿ ਕੇ ਤਾਂ ਗਏ ਨੇ ਤੈਨੂੰ ਵੀ ਛੇਤੀ ਬੁਲਾ ਲੈਣਾ ਆਪਣੇ ਕੋਲ।
ਲੈ ਦੱਸ, ਇਹ ਵਿਦੇਸ਼ ਦੇ ਜਿਹੜੇ ਸਫ਼ਰ ਹੈ ਨਾ, ਇਹ ਕਹਿਣ 'ਚ ਹੀ ਛੋਟੇ ਆ, ਪਰ ਇਹਨਾਂ ਤੇ ਗਿਆ ਬੰਦਾ ਕਦੀ ਛੇਤੀ ਵਾਪਸ ਨਹੀਂ ਮੁੜਦਾ।
ਐਵੇਂ ਨਾ ਬਾਹਲੀ ਟੈਨਸ਼ਨ ਨਾ ਕਰ, ਉਹਨੇ ਕਿਹਾ ਨਾ ਵੀ ਮੈਂ ਤੈਨੂੰ ਛੇਤੀ ਤੋਂ ਛੇਤੀ ਬੁਲਾਉਂਗਾ। ਨਾਲੇ ਉੱਧਰ ਉਹਨੂੰ ਆਪਣੀ ਤਿਆਰੀ ਕਰਨ ਦੇ, ਓਨੇ ਟਾਈਮ ਦੇ ਵਿੱਚ ਤੂੰ ਆਪਣੇ ਕਾਗਜ਼ ਪੱਤਰ ਪੂਰੇ ਕਰ ਲੈ। ਪਹਿਲਾਂ ਤਾਂ ਆਪਣਾ ਪਾਸਪੋਰਟ ਬਣਵਾ ਲੈ, ਜਿਹੜੇ ਕਾਗਜ਼ ਪੱਤਰ ਰਹਿੰਦੇ ਆ ਉਹ ਕੰਪਲੀਟ ਕਰ ਲੈ। ਜਦੋਂ ਉਹਨੇ ਤੈਨੂੰ ਬੁਲਾਇਆ ਉਦੋਂ ਆਪਣੀ ਫਾਈਲ ਲਾ ਦੀ।
ਪਰ ਇੱਕ ਗੱਲ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਐਵੇਂ ਕਿਉਂ ਕਹਿੰਦੇ ਰਹਿੰਦੇ ਹੋ ਤੁਸੀਂ ਜਾਓ ਇੱਥੋਂ, ਤੁਸੀਂ ਉੱਥੇ ਜਾ ਕੇ ਨੌਕਰੀ ਕਰੋ? ਮੈਨੂੰ ਐਂ ਲੱਗਦਾ ਕਿ ਵੀ ਤੂੰ ਮੈਨੂੰ ਇੱਥੇ ਰਹਿਣਾ ਤੈਨੂੰ ਮੇਰਾ ਵਧੀਆ ਨਹੀਂ ਲੱਗਦਾ?
ਨਹੀਂ ਨਹੀਂ, ਐਦਾਂ ਦੀ ਤਾਂ ਕੋਈ ਵੀ ਗੱਲ ਨਹੀਂ ਹੈਗੀ। ਨਾਲੇ ਵੈਸੇ ਵੀ ਮੈਂ ਕੌਣ ਹੁੰਨੀ ਆ ਵੀ ਤੁਹਾਨੂੰ ਇਸ ਘਰ ਦੇ ਵਿੱਚ ਰੱਖਣ ਵਾਲੀ ਤੇ ਨਾ ਰੱਖਣ ਵਾਲੀ, ਨਾਲੇ ਤੁਹਾਨੂੰ ਇੱਥੋਂ ਕਹਿਣ ਵਾਲੀ ਵੀ ਤੁਸੀਂ ਚਲੇ ਜਾਓ। ਮੈਂ ਤਾਂ ਸਗੋਂ ਤੁਹਾਡੀ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਮੈਨੂੰ ਇਸ ਘਰ ਦੇ ਵਿੱਚ ਜਗ੍ਹਾ ਦਿੱਤੀ, ਆਪਣੇ ਵਾਂਗੂ ਰੱਖਿਆ। ਤੁਹਾਨੂੰ ਕੋਈ ਗਲਤਫਹਿਮੀ ਹੋ ਗਈ। ਨਾਲੇ ਮੈਂ ਤੁਹਾਨੂੰ ਜਿਹੜੀ ਵੀ ਸਲਾਹ ਦਿੰਨੀ ਆ ਨਾ, ਆਪਣਾ ਸਮਝ ਕੇ ਹੀ ਦਿੰਨੀ ਆ, ਮੇਰੇ ਬਾਰੇ ਗਲਤ ਨਾ ਸੋਚੋ।
ਚੱਲ ਕੋਈ ਨਾ, ਮੈਂ ਤਾਂ ਤੈਨੂੰ ਵੈਸੇ ਪੁੱਛਦੀ ਸੀ, ਮੇਰੀ ਗੱਲ ਨੂੰ ਦਿਲ ਤੇ ਨਾ ਲਾਈਂ ਬਾਹਲਾ।
ਮੈਂ ਕਾਹਤੋਂ ਤੁਹਾਡੀ ਗੱਲ ਨੂੰ ਦਿਲ ਤੇ ਲਾਉਣਾ? ਤੁਹਾਡੇ ਮਨ ਦੇ ਵਿੱਚ ਗੱਲ ਆਈ, ਤੁਸੀਂ ਪੁੱਛ ਲਿਆ ਤੇ ਮੈਂ ਗੱਲ ਦਾ ਜਵਾਬ ਦੇਤਾ। ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ, ਠੀਕ ਹੈ?
ਇਹ ਮੈਂ ਵੀ ਇਹੀ ਕਹਿਣ ਲੱਗੀ ਸੀ ਕਿ ਮੈਂ ਬਣਾ ਲੈਣੀ, ਚੱਲ ਅੱਜ ਤੁਸੀਂ ਬਣਾ ਲਓ ਫਿਰ।
ਠੀਕ ਹੈ।
ਠੀਕ। ਮੈਂ ਤਾਂ ਇਹੀ ਸੋਚੀ ਜਾਂਦੀ ਹਾਂ ਇਹਦੇ ਬਾਰੇ, ਮੈਨੂੰ ਐ ਲੱਗਦਾ ਕਿ ਬਹੁਤ ਚੰਗੀ ਆ। ਬਾਪੂ ਜੀ, ਸੇਵਕ ਦਾ ਫੋਨ ਆਇਆ ਸੀ।
ਹਾਂ ਪੁੱਤ। ਅੱਛਾ।
ਹਾਂ, ਤੇ ਉਹ ਕਹਿੰਦੇ ਵੀ ਮੈਂ ਠੀਕ ਠਾਕ ਪਹੁੰਚ ਗਿਆ ਤੇ ਉੱਥੇ ਜਿਹੜਾ ਮੁੰਡਾ ਹੈ ਨਾ, ਉਹਨੇ ਉਹਨੂੰ ਕੰਮ ਵੀ ਦਵਾਤਾ।
ਅੱਛਾ ਅੱਛਾ ਹਾਂ, ਇਹਦਾ ਪੁੱਤ ਬਹੁਤ ਖੁਸ਼ੀ ਦੀ ਗੱਲ ਹੈ।
ਹਾਂ, ਜਾਣ ਸਾਰ ਕੰਮ ਵੀ ਮਿਲ ਗਿਆ। ਦੇਖ ਲਓ ਕਿੰਨੀ ਕਿਸਮਤ ਤੇਜ਼ ਆ ਇਹਨਾਂ ਦੀ।
ਹਾਂ, ਵੱਡੇ ਭਾਗ ਆ ਸਾਡੇ ਪੁੱਤ ਦੇ, ਕਿਉਂਕਿ ਪੁੱਤ ਉੱਥੇ ਉਹ ਜਿਹੜਾ ਮੁੰਡਾ ਮਿਲ ਗਿਆ, ਉਹਦੇ ਕਰਕੇ ਸਾਰਾ ਸੈੱਟ ਹੋ ਗਿਆ ਕੰਮ।
ਹੋਰ ਹਾਂ, ਤੇ ਜੇ ਉੱਥੇ ਨਾ ਹੁੰਦਾ ਨਾ ਜਾਣ ਪਹਿਚਾਣ ਦਾ, ਫੇਰ ਨਹੀਂ ਸੀ ਇੰਨੀ ਛੇਤੀ ਕੁਛ ਵੀ ਹੋਣਾ।
ਬਹੁਤ ਬੁਰਾ ਹਾਲ ਆ ਪੁੱਤ, ਆਪਾਂ ਸੁਣਦੇ ਤਾਂ ਹੈਗੇ ਆ, ਵਿਚਾਰੇ ਰੁਲਦੇ ਫਿਰਦੇ ਰਹਿੰਦੇ ਹੈਗੇ ਹੈ, ਘਰ-ਬਾਰ ਨਹੀਂ ਚੰਗੀ ਤਰ੍ਹਾਂ ਮਿਲਦਾ।
ਹੂੰ ਹੂੰ
ਚਲੋ ਤਾਂ ਆਪਣੇ ਮੁੰਡੇ ਦਾ ਸੂਤਰ ਆ ਗਿਆ ਪੁੱਤ, ਬਹੁਤ ਵਧੀਆ ਗੱਲ ਹੈ, ਮੈਨੂੰ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਇਹ।
ਹੂੰ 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 ਤੇ ਹੁਣ ਕੀ ਉਹਨੂੰ ਕਹਿੰਦੇ, ਤੇ ਮੈਨੂੰ ਕਹਿੰਦੇ ਕਹਿੰਦੇ ਵੀ ਹੁਣ ਤੁਸੀਂ ਮੇਰੀ ਟੈਨਸ਼ਨ ਨਾ ਲਿਓ, ਮੇਰਾ ਰੋਟੀ ਪਾਣੀ ਦਾ ਵੀ ਇੱਥੇ ਹੋ ਗਿਆ, ਕੰਮ ਦਾ ਵੀ ਹੋ ਗਿਆ, ਰਹਿਣ ਦਾ ਵੀ ਹੋ ਗਿਆ।
ਚਲੋ ਸ਼ੁਕਰ ਆ ਪੁੱਤ, ਆਹੀ ਹੁੰਦਾ ਹੈ ਵੀ ਰੋਟੀ ਟੁੱਕ ਦਾ ਵਧੀਆ ਹੋਵੇ ਟਾਈਮ ਨਾਲ ਹਨਾ, ਸੌਣ ਪੈਣ ਦਾ ਵਧੀਆ ਹੋਵੇ ਪੁੱਤ। ਤੇ ਚਲੋ ਵਧਾਈਆਂ ਭਾਈ ਤੁਹਾਨੂੰ ਇਸ ਗੱਲ ਦੀਆਂ ਹਨਾ, ਤੂੰ ਤਾਂ ਐਵੇਂ ਚਿੰਤਾ ਕਰੀ ਜਾਂਦੀ ਸੀਗੀ, ਦੇ ਲਾ ਹੈਗਾ ਨਾ ਲੋਟ।
ਹੂੰ ਚਲ ਕੋਈ ਨਾ ਬਾਪੂ ਜੀ, ਮੈਂ ਵੀ ਰੋਟੀ ਰੋਟੀ ਬਣਾ ਲਾਂ।
ਹਾਂ ਚਲੋ, ਖੁਸ਼ ਰਹਿਣਾ ਹੁਣ।
ਠੀਕ ਹੈ, ਤੁਸੀਂ ਵੀ ਰਹੋ, ਮੈਨੂੰ ਪਤਾ ਤੁਹਾਡੇ ਫੇਸ ਤੋਂ ਵੀ ਲੱਗਦਾ ਟੈਨਸ਼ਨ।
ਉਹ ਕੀ ਦੱਸਾਂ ਪੁੱਤ, ਹੁੰਦੀ ਆ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਤੋਰ ਕੇ ਜਿਹੜੇ ਮਾਂ ਪਿਓ ਦੇ ਹਾਲਾਤ ਹੁੰਦੇ ਨੇਗੇ, ਉਹ ਤਾਂ ਮਾਂ ਪਿਓ ਹੀ ਜਾਣਦਾ ਹੈ। ਇਹ ਤਾਂ ਚਲੋ ਪੁੱਤ ਦੁਨੀਆਦਾਰੀ ਆ, ਭੇਜਣੇ ਪੈਂਦੇ ਆ ਬੱਚੇ। ਹੋ ਹੋ।
ਹੂੰ, ਕਰ ਲਓ ਜਿਹੜੀਆਂ ਸਲਾਹਾਂ ਕਰਨੀਆਂ ਨੇ, ਕੋਈ ਗੱਲ ਨਹੀਂ। ਹੁਣ ਤੁਹਾਨੂੰ ਮੈਂ ਦੱਸੂ ਵੀ ਮੈਂ ਕੀ ਚੀਜ਼ ਆ। ਵੈਸੇ ਵੀ ਹੁਣ ਤਾਂ ਮੇਰਾ ਪਲਾਨ ਸਕਸੈਸਫੁਲ ਹੋ ਹੀ ਜਾਣਾ।
ਬਾਪੂ ਜੀ, ਆ ਸੇਵਕ ਦਾ ਨਾ ਮੈਸੇਜ ਆਇਆ,
ਹਾਂ ਪੁੱਤ। ਹਾਂ, ਕੀ ਕਹਿਣਾ ਸੀਗਾ?
ਇੱਕ ਮਿੰਟ।
ਕਹਿੰਦੇ ਕਿ ਮੇਰੇ ਨਾ ਕਾਗਜ਼ ਚਾਹੀਦੇ ਨੇ ਕੋਈ ਉਹਨਾਂ ਨੂੰ, ਤੇ ਉਹ ਉਹਨਾਂ ਨੂੰ ਫੈਕਸ ਕਰਾ ਕੇ ਭੇਜਣੇ ਆ।
ਅੱਛਾ ਪੁੱਤ, ਫਿਰ ਹੁਣ ਬਾਹਰ ਅੰਦਰ ਜਾਊਗਾ ਫੇਰ ਹੀ ਭੇਜਾਂਗੇ ਆਪਾਂ ਉਹਨੂੰ ਨਾ।
ਹਾਂ। ਓਹੋ ਬਾਪੂ ਜੀ, ਐਵੇਂ ਥੋੜਾ ਹੁੰਦਾ ਕਿ ਜਦੋਂ ਕੋਈ ਬਾਹਰ ਜਾਊਗਾ ਫੇਰ ਹੀ ਆਪਾਂ ਭੇਜਾਂਗੇ। ਇਹ ਤਾਂ ਆਪਾਂ ਇੱਥੋਂ ਫੈਕਸ ਕਰਾ ਕੇ ਭੇਜ ਦਾਂਗੇ, ਜਿਹੜੇ ਜਿਹੜੇ ਉਹਨਾਂ ਨੂੰ ਚਾਹੀਦੇ ਨੇ ਪਿੰਡ ਤੋਂ ਹੀ ਹੋ ਜੂ।
ਲੈ ਪੁੱਤ, ਉਹ ਆਪਣੇ ਮੋੜ ਤੇ ਹੈਗਾ ਤਾਂ ਹੈਗਾ ਕੰਪਿਊਟਰ ਵਾਲਾ ਪੁੱਤ, ਫਿਰ ਆਪਾਂ ਉੱਥੋਂ ਕਰਵਾ ਆਵਾਂਗੇ, ਨਾਲੇ ਨੇੜੇ ਆ ਪੁੱਤ। ਇਹ ਵਧੀਆ ਦੱਸਤਾ ਤੈਂ।
ਵੈਸੇ ਜੇ ਤੁਸੀਂ ਮੇਰੀ ਗੱਲ ਮੰਨੋ ਤਾਂ ਸ਼ਹਿਰ ਜਾ ਕੇ ਕਰਵਾਓ, ਕੀ ਪਤਾ ਪਿੰਡ ਵਾਲੇ ਕੋਲ ਹੋਵੇ ਨਾ ਹੋਵੇ, ਐਵੇਂ ਖੱਜਲ ਖੁਆਰ ਹੁੰਦੇ ਫਿਰੋਂਗੇ।
ਕਮਲ, ਇਹ ਵੀ ਗੱਲ ਤੇਰੀ ਠੀਕ ਹੈ। ਆਪਾਂ ਐ ਕਰਦੇ ਆ ਜੀਤਾ, ਅੱਜ ਸ਼ਾਮ ਜੇ ਪੁੱਤ ਵਗ ਜਾਂਦੇ ਹੈਗੇ, ਕਰਵਾ ਆਵਾਂਗੇ ਜਾ ਕੇ।
ਹੂੰ ਹਾਂ ਦੇਖਦੇ ਆ, ਨਹੀਂ ਤਾਂ ਫਿਰ ਕੋਈ ਨਹੀਂ ਕੱਲ ਨੂੰ ਦੇਖ ਆਵਾਂਗੇ, ਨਹੀਂ ਤਾਂ ਫਿਰ ਅੱਜ ਦੇਖੋ ਤੁਸੀਂ
ਉਹ
ਐਵੇਂ ਉਹਦੇ
ਕਿਵੇਂ ਕਰਨਾ।
ਕੱਲ ਕਿਹਨੇ ਦੇਖੀ ਆ ਪੁੱਤ, ਆਪਾਂ ਸ਼ਾਮ ਚੱਲਦੇ ਆ। ਉਹ ਤੂੰ ਤਿਆਰ ਤੁਰ ਕਰ ਲੈ, ਜਿਹੜੇ ਕਾਗਜ਼ ਪੱਤਰ ਉਹਨੂੰ ਭੇਜਣੇ ਨੇ, ਆਪਾਂ ਸ਼ਾਮੀ ਕਰਵਾ ਆਵਾਂਗੇ, ਨੇੜੇ ਤਾਂ ਹੈਗਾ ਹਨਾ।
ਠੀਕ ਹੈ।
ਆਹ ਬਣੀ ਨਾ ਗੱਲ। ਮੈਂ ਤਾਂ ਆਪ ਚਾਹੁੰਦੀ ਸੀ ਵੀ ਇਹ ਨੂੰਹ ਸਹੁਰਾ ਕਿਸੇ ਬਹਾਨੇ ਘਰੋਂ ਬਾਹਰ ਜਾਣ। ਕਹਿੰਦੇ ਅੱਜ ਸ਼ਾਮ ਨੂੰ ਅਸੀਂ ਘਰੋਂ ਚਲੇ ਜਾਣਾ, ਇਸੇ ਬਹਾਨੇ ਮੈਂ ਕਾਲੇ ਨੂੰ ਘਰੇ ਬੁਲਾ ਲੂੰਗੀ। ਵੈਸੇ ਵੀ ਸਾਰੇ ਪਿੰਡ ਦੀਆਂ ਸੂਹਾਂ ਰੱਖਦਾ ਉਹ, ਗੱਲ ਨੂੰ ਵਾਇਰਸ ਵਾਂਗੂ ਫੈਲਾ ਦਿੰਦਾ, ਮੇਰੇ ਬੜੇ ਕੰਮ ਦਾ ਬੰਦਾ। ਚੱਲ ਵਧੀਆ, ਪਰ ਇਹ ਦਫਾ ਹੋਣਗੇ, ਮੇਰੀ ਤਾਣੀ ਨਾ ਲੋਟ ਆ ਜੂਗੀ। ਉਸੇ ਨੂੰ ਬੁਲਾਉਣੀ ਆ ਘਰੇ, ਫਿਰ ਕਰਦੀ ਆ ਉਹਦੇ ਨਾਲ ਗੱਲਬਾਤ ਸਾਰੀ, ਫਿਰ ਤਾਂ ਸਿੱਧੀਆਂ ਹੀ ਸਿੱਧੀਆਂ ਪੈ ਜਾਣਗੀਆਂ, ਕਿਸੇ ਗੱਲ ਦੀ ਟੈਨਸ਼ਨ ਨਹੀਂ ਹੋਣੀ ਮੈਨੂੰ। ਜੀਤਾ, ਤੂੰ ਗਈ ਨਹੀਂ ਹੈਗੀ?
ਅੱਜ ਉਹ ਫਿਰ ਐਤਵਾਰ ਕਰਕੇ ਨਹੀਂ ਨਾ ਗਏ, ਅੱਜ ਤਾਂ ਦੁਕਾਨਾਂ ਸਾਰੀਆਂ ਬੰਦ ਨੇ।
ਹਾਂ। ਅੱਛਾ, ਮੇਰੇ ਵੀ ਦਿਮਾਗ ਦੇ ਵਿੱਚੋਂ ਨਿਕਲ ਗਿਆ ਸੀ ਵੀ ਅੱਜ ਸੰਡੇ ਹੈ। ਅਹ, ਤੇ ਫਿਰ ਜਾਣਾ ਨਹੀਂ ਹੈਗਾ?
ਹੂੰ ਨਹੀਂ, ਕੱਲ ਚੱਲਾਂਗੇ।
ਅੱਛਾ, ਕੱਲ ਜਾਓਗੇ।
ਹਾਂ
ਮੈਂ ਵੀ ਸੋਚਾਂ ਵੀ ਡਾਕੂਮੈਂਟਸ ਤਾਂ ਇੰਪੋਰਟੈਂਟ ਹੋਣਗੇ ਹਨਾ, ਭੇਜੇ ਬਿਨਾਂ ਤਾਂ ਨਹੀਂ ਸਰਨਾ, ਜਾਣਾ ਤਾਂ ਤੁਹਾਨੂੰ ਪੈਣਾ ਹੀ ਆ।
ਹਾਂ, ਪਰ ਕਿਉਂ, ਤੂੰ ਕਿਉਂ ਪੁੱਛਦੀ ਆ?
ਵੈਸੇ ਹੀ ਪੁੱਛਿਆ ਸੀ ਮੈਨੇ ਵੀ ਅੱਜ ਤੁਸੀਂ ਗਏ ਨਹੀਂ ਹੈਗੇ।
ਅੱਛਾ ਅੱਛਾ, ਕੱਲ
ਹਾਂ, ਹੋ ਗਈ ਇਹਨਾਂ ਵਾਲੀ ਤਾਂ। ਪਹਿਲਾਂ ਤਾਂ ਕਹਿੰਦੇ ਸੀ ਜਾਣਾ, ਹੁਣ ਕਹੀ ਜਾਂਦੀ ਆ ਕੱਲ੍ਹ ਨੂੰ ਜਾਵਾਂਗੇ। ਚੱਲ ਕੋਈ ਗੱਲ ਨਹੀਂ, ਵਧੀਆ ਹੋ ਗਿਆ, ਮੇਰੇ ਕੋਲ ਅੱਜ ਦਾ ਦਿਨ ਵੀ ਆ ਤੇ ਕੱਲ੍ਹ ਦਾ ਦਿਨ ਵੀ। ਕਿਸੇ ਬਹਾਨੇ ਕਾਲੇ ਨੂੰ ਆਪਣੇ ਪਲਾਨ ਬਾਰੇ ਦੱਸ ਕੇ ਨਾ ਉਹਨੂੰ ਘਰੇ ਬੁਲਾਉਣੀ ਆ। ਕਿਵੇਂ ਬੁਲਾਉਣਾ ਇਹ ਮੈਨੂੰ ਚੰਗੀ ਤਰ੍ਹਾਂ ਪਤਾ।
ਉੱਤੇ ਕਿੱਥੇ ਜਾ ਰਹੀ ਆ?
ਮੇਰਾ ਨਾ ਫਰੈਸ਼ ਹਵਾ ਖਾਣ ਨੂੰ ਦਿਲ ਕਰ ਰਿਹਾ ਸੀ, ਇਸ ਕਰਕੇ ਉੱਪਰ ਟਹਿਲਣ ਜਾ ਰਹੀ ਹਾਂ।
ਬਸ ਇਹ ਇਸ ਹਾਲਤ ਦੇ ਵਿੱਚ ਠੀਕ ਆ?
ਕੋਈ ਗੱਲ ਨਹੀਂ, ਮੈਂ ਆਪਣਾ ਧਿਆਨ ਰੱਖੂੰਗੀ, ਤੁਸੀਂ ਫਿਕਰ ਨਾ ਕਰੋ, ਆਰਾਮ ਨਾਲ ਟਹਿਲੂੰਗੀ ਤੇ ਛੇਤੀ ਵਾਪਸ ਆ ਜੂ ਮੈਂ।
ਠੀਕ ਆ।
ਪਤਾ ਨਹੀਂ ਆ ਜੋਕ ਜੀ ਮੈਨੂੰ ਕਿਵੇਂ ਚਿੰਬੜ ਗਈ, ਪਤਾ ਨਹੀਂ ਕਦੋਂ ਮੇਰੇ ਗਲ ਤੋਂ ਲਹੂਗੀ। ਹਰ ਵੇਲੇ ਮੇਰਾ ਪਿੱਛਾ ਕਰਦੀ ਰਹਿੰਦੀ ਆ, ਆਹ ਨਾ ਕਰੋ, ਉਹ ਨਾ ਕਰੋ, ਇੱਥੇ ਨਾ ਜਾਓ, ਉੱਥੇ ਨਾ ਜਾਓ। ਵੀ ਤੈਨੂੰ ਦੱਸ ਕੀ ਲੈਣਾ, ਪਾਗਲ ਜੀ, ਪਤਾ ਨਹੀਂ ਕਦੋਂ ਮੇਰਾ ਪਿੱਛਾ ਛੱਡੂਗੀ। ਚੱਲ ਛੱਡ ਕਮਲ, ਜਿਹੜੇ ਕੰਮ ਵਾਸਤੇ ਆਈ ਆ ਨਾ ਉਹਦੇ ਤੇ ਧਿਆਨ ਦੇ। ਕਾਲਾ ਰੋਜ਼ ਤਾਂ ਇੱਥੋਂ ਦੀ ਲੰਘਦਾ, ਦੋ ਤਿੰਨ ਗੇੜੇ ਮਾਰਦਾ, ਅੱਜ ਪਤਾ ਨਹੀਂ ਆਊਗਾ ਪਤਾ ਨਹੀਂ ਨਹੀਂ। ਆ ਜਾ। ਪਤਾ ਨਹੀਂ ਕੀ ਹੋ ਗਿਆ ਕਾਲੇ ਨੂੰ, ਹਾਲੇ ਤੱਕ ਆਇਆ ਹੀ ਨਹੀਂ ਹੈਗਾ। ਆ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ? ਕਿਵੇਂ ਲੱਗੀ ਸਾਡੀ ਮੂਵੀ, ਜਰੂਰ ਦੱਸਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਸ਼ੇਅਰ ਕਰਕੇ, ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹਦੇ ਵਿੱਚ ਅੱਗੇ ਕੀ ਚਾਹੀਦਾ ਹੈ। ਜੇ ਤੁਸੀਂ ਅੱਗੇ ਇਹਨੂੰ ਕੰਟੀਨਿਊਟੀ ਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਇਹਨੂੰ ਤੁਹਾਨੂੰ ਸ਼ੇਅਰ ਕਰਨਾ ਪਊਗਾ, ਕਿਉਂਕਿ ਜਿਵੇਂ ਤੁਸੀਂ ਇਹਨੂੰ ਪਿਆਰ ਦੋਗੇ ਅਸੀਂ ਉਸੇ ਤਰੀਕੇ ਨਾਲ ਅੱਗੇ ਪਾਰਟ ਲੈ ਕੇ ਆਵਾਂਗੇ। ਸੋ ਇਹ ਤੁਸੀਂ ਪਹਿਲੇ ਤੇ ਪਾਰਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਦਿਲੋਂ ਧੰਨਵਾਦ ਤੁਹਾਡਾ। ਬਾਬਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸਤਿ ਸ਼੍ਰੀ ਅਕਾਲ, ਰਿਸਪੈਕਟ you.